ਜੀ ਦਾ ਖਾਲਸਾ ਵਾਹਿਗੁਰੂ ਜੀ ਦੇ ਪਤੈ ਮੇਰੀ ਇਹ ਜਿਹੜੀਆਂ ਬੋਲਣ ਦਾ ਮੇਰਾ ਕੋਈ ਵਿਚਾਰ ਨਹੀਂ ਸੀਗਾ ਜਿਹੜੀ ਕੱਲ ਮੇਰੀਆਂ ਪਹਿਲਾਂ ਜਿਹੜੀਆਂ ਦੋ ਵੀਡੀਓ ਇੱਕ ਆਈਡੀਓ ਵਾਇਰਲ ਹੋਈ ਹੈ ਉਹ ਮੈਂ ਸੁਣ ਕੇ ਚੁੱਪ ਸੀ ਲੋਕਾਂ ਨੇ ਮੈਨੂੰ ਬਹੁਤ ਕੁਝ ਕਿਹਾ ਕਈ ਲੋਕ ਕਹਿੰਦੇ ਸੀ ਇਹਦੇ ਮਾਨਸਿਕ ਤਸੰਤੁਲਨ ਖਰਾਬ ਹੈ ਕਈ ਕਹਿੰਦੇ ਆ ਇਹ ਸਰਕਾਰੀ ਮੁੱਲੀ ਗੋਲੀ ਹੈ ਮੈਂ ਸਾਰਾ ਕੁਝ ਇਹ ਸੁਣ ਕੇ ਚੁੱਪ ਸੀ ਇਹ ਕਿਹੜਾ ਭਗੇਲਾ ਨਾ ਦਾ ਸ਼ਖਸ ਉਹਨੇ ਬਹੁਤ ਇਸ ਗੱਲ ਤੇ ਟਿੱਪਣੀ ਕੀਤੀ ਕੱਲ ਜਿਹੜੀ ਮਾਨ ਸਿੰਘ ਖਾਰਾ ਦੀ ਜਿਹੜੀ ਵੀਡੀਓ ਆਈ ਉਹਦੇ ਵਿੱਚ ਸਾਫ਼ ਕਿਹਾ ਵੀ ਪਪਲਪ੍ਰਿੰਤ ਨੇ ਆਹ ਕੁਛ ਕੀਤਾ ਤੇ ਨਾਲੇ ਉਹ ਖਾਸਾ ਹੱਸਦਾ ਮੇਰੇ ਪੱਤ ਦੀ ਛਿੱਧੀ ਨਾ ਲੈ ਕੇ ਇਹ ਮੇਰੇ ਨਾਲ ਕਿਉਂ ਇਹ ਕਰ ਰਹੀ ਐ ਮੈਂ ਇਹ ਸਾਰਿਆਂ ਨੂੰ ਦੱਸਣਾ ਚਾਹੁੰਦੀ ਐ ਵੀ ਨਾ ਤਾਂ ਮੈਂ ਮਾਨਸ ਕਰੂਗੀ ਆ ਨਾ ਮੈਂ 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 ਸਰਕਾਰੀ ਆ ਮੈਂ ਆਉਦੇ ਪੁੱਤ ਦਾ ਦੁੱਖ ਰੂ ਕੇ ਰੋਇਆ ਉਹਨਾਂ ਵੀਡੀਓ ਵਿੱਚ ਉਹ ਸਿਆਲਾਂ ਨੇ ਵੀਡੀਓ ਮੇਰਾ ਵੋਟਾਂ ਨਾਲ ਕੋਈ ਲੈਣਾ ਦੇਣਾ ਨਹੀਂ ਨਾ ਮੈਂ ਵੋਟਾਂ ਕਰਕੇ ਪਾਈਆਂ ਕੋਈ ਜਿੱਤੇ ਤੇ ਕੋਈ ਹਾਰੇ ਮੇਰਾ ਪੁੱਤ ਤੇ ਦੋਵੇਂ ਪਿਆਵੋਤ ਸੰਵਿਧਾਨ ਤੋਂ ਉਲਟ ਸੀ ਪਰ ਇਹਨਾਂ ਨੇ ਸੰਵਿਧਾਨ ਦੀਆਂ ਹੁਣ ਧੜੀਆਂ ਡਾਆਂ ਇਹ ਸੰਵਿਧਾਨ ਦੇ ਬਰਾਬਰ ਭੁਗਤੇ ਜੇ ਆਹ ਹੀ ਕੁਛ ਕਰਨਾ ਸੀਗਾ ਤੇ ਮੇਰੇ ਪੁੱਤ ਨੂੰ ਕਿਉਂ ਮਰਵਾਇਆ ਆਪ ਦਾ ਮੈਂ ਇਹੀ ਗੱਲ ਕਹੀ ਆਪ ਤਾਂ ਜੇਲਾ ਵਿੱਚ ਬੈਹਿ ਕੇ ਜਾ ਕੇ ਉੱਥੋਂ ਜਿਹੜਾ ਸਾਰਾ ਕੁਝ ਵਾਇਰਲ ਹੋਇਆ ਜਿੱਦਣ ਪਪਲਪੁਰੀ ਤੇ 9 ਤਰੀਕ ਨੂੰ ਫੜਿਆ ਜਾਂਦਾ ਸਾਡੇ ਘਰੇ ਸੀਆਈਡੀ ਵਾਲਾ ਆਉਂਦਾ ਸੀਆਈਡੀ ਵਾਲੇ ਕੰਨ ਮਾਤਾ ਤੁਹਾਨੂੰ ਦਫ਼ਤਰ ਬੁਲਾਇਆ ਸੀਆਈਡੀ ਵਾਲੇ ਮੈਂ ਤਾਂ ਕਮੜੀ ਸੀ ਦੂਜੇ ਦਿਨ ਚਲੀ ਗਈ ਮੈਂ ਤਾਂ ਸੀ ਕਿਹੜਾ ਚੋਰ ਦੂਜੇ ਦਿਨ ਗਈ ਦੂਜੇ ਦਿਨ ਮੈਂ ਉੱਥੇ ਪਪਲਪਰੀ ਤੋਂ ਚਿੱਟੀ ਗੱਡੀ ਵਿੱਚ ਬੈਠਾ ਕੋਕਾ ਕੋਲਾ ਬੱਗਵਦੀ ਚਿੱਟੀ ਛਾਲਟ ਪਾਈ ਮੈਂ ਲਿਖਿਆ ਤੇ ਮੈਂ ਵੇਖ ਕੇ ਪਾਸੇ ਰਮੂ ਕਰ ਲਿਆ 10 ਤਰੀਕ ਨੂੰ ਉਹ ਜਾਂਦਾ ਤੇ ਸਾਨੂੰ ਮਾਵਾਂ ਧੀਆ ਨੂੰ 10 ਤੋਂ 14 ਤੱਕ ਉੱਥੇ ਥਾਣੇ ਦੇ ਵਿੱਚ ਰੱਖਿਆ ਦਾ ਉੱਥੇ ਸਾਥੋਂ ਇਹ ਕਿਹਾ ਗਿਆ ਵਿਨਾ ਤੋੜਾ ਕਸੂਰਾ ਨਾ ਤੇਰੀ ਧੀ ਦਾ ਨਾ ਤੈਨੂੰ ਪਤਦਾ ਜਾਣ ਲੱਗਿਆ ਪਪਲ ਬੰਦੇ ਗਏ ਕਹਿ ਕੇ ਗਿਆ ਵੀ ਇਹ ਖੰਡੇ ਨੂੰ ਪਤਾ ਜੋ ਪਤਾ ਸਾਰਾ ਪਰ ਮੈਂ ਨਾ ਸਰਕਾਰ ਦੇ ਮੂੰਹ ਤੇ ਕਹਿਨੀ ਹੈ ਵੀ ਮੈਨੂੰ ਸਰਕਾਰ ਦੇ ਤੇ ਮੈਂ ਖੋਦ ਜਿਹੜੇ ਮੇਰੇ ਹੱਡਾਂ ਨਾਲ ਗਿੱਤ ਨੇ ਸਾਨੂੰ ਮੇਰੇ ਪੁੱਤ ਨੂੰ ਇੱਥੋਂ ਕਾਲ ਕਰਾਉਂਦੇ ਨੇ ਪੁਲਿਸ ਉਹ ਕਹਿੰਦਾ ਰਿਹਾ ਮੇਰੀ ਮਾਦੇ ਭੈਣ ਨੂੰ ਛੱਡੋ ਮੈਥੋਂ ਪੁੱਛੋ ਜਿਹੜਾ ਕੁਝ ਹੈਗਾ ਮੇਰਾ ਪੁੱਤ ਤਾਂ ਮਰਦੇ ਦਮ ਤੱਕ ਅਖੀਰ ਤੱਕ ਇਹੀ ਕਹਿੰਦਾ ਰਿਹਾ ਵੀ ਬੰਦੇ ਆਉਂਦੇ ਜਾਂ ਜਾਂਦੇ ਆ ਤੇ ਜਾਂਦੇ ਰਹਿੰਦੇ ਆ ਮੇਰਾ ਪੁੱਤ ਅਖੀਰ ਤੱਕ ਆਪਣੇ ਕੋਲ ਦਾ ਵਫਾ ਦਾ ਰਿਹਾ ਮੈਂ ਵੀ ਬੋਝ ਨੂੰ ਬਹੁਤ ਕੁਝ ਬੋਲ ਸਕਦੀ ਸੀ ਸਾਲ ਪਹਿਲਾਂ ਵੀ ਬੋਲ ਸਕਦੀ ਆ ਇਹ ਜਿਹੜੀ ਵੀਡੀਓ ਮੇਰੀ ਸਿਆਣਾ ਦੇ ਬਣੀ ਹੋਈ ਆ ਮੈਂ ਆਪ ਦਾ ਦੁੱਖ ਰੋਇਆ ਆਪ ਦੇ ਪੁੱਤ ਦਾ ਦੁੱਖ ਰੋਇਆ ਸੀ ਮੇਰਾ ਜਿਹੜਾ ਮੇਰੇ ਅੰਦਰੋਂ ਅਗ ਲੱਗੀ ਵੀ ਨਾ ਮੇਰੇ ਅੰਦਰ ਨੂੰ ਮੇਰਾ ਪੁੱਤ ਖੋਇਆ ਇਹਨਾਂ ਨੇ ਰਲ ਮਿਲ ਕੇ ਮੈਂ ਸਰਕਾਰਾਂ ਨੂੰ ਦੋਸ਼ ਦੋਸ਼ੀ ਕਹਿੰਨੀ ਸਰਕਾਰ ਸਭ ਤੋਂ ਵੱਡੀ ਦੋਸ਼ੀ ਹੈ ਸਰਕਾਰ ਦੇ ਨਾਲ ਜਿਹੜੇ ਮਰਵਾਉਣ ਵਾਲੇ ਮੇਰੇ ਪੁੱਤ ਨੂੰ ਇਹਨਾਂ ਨੇ ਕਲਿਊ ਦਿੱਤੇ ਸਾਰਾ ਕੁਝ ਦੱਸਿਆ ਜਿਹੜੇ ਜੱਥੇਬੰਦੀ ਦੇ ਨਿੱਜੀ ਗੱਲਾਂ ਸੀ ਉਹ ਸਰਕਾਰ ਨੂੰ ਕਿਵੇਂ ਪਤਾ ਸੀ ਮੇਰਾ ਪੁੱਤ ਹਰ ਇੱਕ ਗੱਲ ਤੇ ਪਿੱਟਦਾ ਰਿਹਾ ਜਿਹੜੇ ਨਾਲਾ ਕਾਂਡ ਹੋਇਆ ਉਦੋਂ ਵੀ ਮੇਰਾ ਪੁੱਤ ਪਿੱਟਿਆ ਤੁਸੀਂ ਨਾ ਜਾਓ ਫਿਰ ਜਿੱਦਣਾ ਦਸਤਾਰਬੰਦੀ ਹੋਈ ਉਹਦੋਂ ਵੀ ਮੇਰਾ ਪੁੱਤ ਪਿੱਟਿਆ ਵੀ ਗਦਾਰ ਚੜਾ ਲੇ ਮੇਰਾ ਪੁੱਤ ਹਰ ਹੀ ਗੱਲ ਮੈਨੂੰ ਕਹਿਣਾ ਰਿਹਾ ਮੇਰਾ ਪੁੱਤ ਕੌਮ ਦਾ ਵਫਾਦਾਰ ਸੀ ਤੇ ਵਫਾਦਾਰ ਰਿਹਾ ਅਸੀਂ ਨਾ ਕੋਈ ਸਰਕਾਰੀ ਆ ਨਾ ਅਸੀਂ ਸਰਕਾਰੀ ਬੋਲੀ ਬੋਲਦੇ ਆ ਪਰ ਮੈਨੂੰ ਟਾਰਗੇਟ ਨਾ ਕਰੋ ਮੇਰੇ ਕੋਲੇ ਬੋਲਣ ਨੂੰ ਬਹੁਤ ਕੁਝ ਪਿਆ ਮੈਂ ਇੱਕ ਮਾਂ ਸਬਰ ਕਰਕੇ ਬੈਠੀ ਆ ਮੇਰੇ ਢੋਲੇ 'ਚ ਮੇਰਾ ਪੁੱਤ ਖੋਇਆ ਮੈਂ ਸਬਰ ਕਰਕੇ ਬੈਠੀ ਆ ਇਹ ਮਾਂ ਰੌਲਾ ਪਾਉਂਦੀ ਫਿਰਦੀ ਆ ਇੱਕ ਵਾਰੀ ਪੁੱਛਿਆ ਇਹਨਾਂ ਨੇ ਆਣ ਕੇ ਮੈਂ ਮੇਰੇ ਪੁੱਤ ਦੀ ਇਹ ਫੋਟੋ ਨਹੀਂ ਲਗਣ ਦਿੰਦੀ ਵੀ ਕਹਿੰਦੀ ਇਹ ਫੋਟੋ ਨਹੀਂ ਲਗਣ ਦੇਣੀ ਇਹ ਦੁੱਕੀ ਦਾ ਬੰਦਾ ਤੁਸੀਂ ਕੌਣ ਸਾਰੇ ਦੱਸੇ ਮੇਰੇ ਪੁੱਤ ਦੁੱਕੀ ਦਾ ਸੀ ਕਿ ਉਹ ਲੱਖਾਂ ਦਾ ਸੀ ਇਹਨਾਂ ਨੇ ਮੈਨੂੰ ਇਸ ਗੱਲ ਦਾ ਗੁੱਸਾ ਹੈ ਜੇ ਕਹਵੇਂ ਨਾ ਭੋਗਤੇ ਨਾਂ ਨਹੀਂ ਬੋਲਣਤਾ ਮੈਂ ਕਿਉਂ ਨਹੀਂ ਬੋਲਣਤਾ ਮੈਨੂੰ ਡਿੰਗਰੂ ਘੜ ਦੇ ਵਿੱਚੋਂ ਇਹਨਾਂ ਨੇ ਇੱਕ ਵੀ ਅੱਖਰ ਲਿਖ ਕੇ ਨਹੀਂ ਭੇਜਿਆ ਮਾਂ ਮਾੜਾ ਕੰਮ ਹੋਇਆ ਅਸੀਂ ਤੇਰੇ ਨਾਲ ਮੇਰੇ ਪੁੱਤ ਨੇ ਸਾਰੀ ਜੱਥੇਬੰਦੀ ਸੌਪੀਆਂ ਸਾਰੇ ਕੋਸ਼ੇ ਦੀ ਝੋਲੀ ਪਾ ਦੇ ਮੈਨੂੰ ਇੱਕ ਵਾਰ ਤਾਂ ਕਹਿੰਦਾ ਮਾਂ ਅਸੀਂ ਕਰਨ ਨਾਲ ਇਹਨਾਂ ਨੇ ਕਿਸੇ ਵੀ ਪਰਿਵਾਰ ਦੇ ਜੀ ਨੇ ਮੇਰੀ ਬਾਤ ਨਹੀਂ ਪੁੱਛੀ ਸਵਾ ਇਹ ਆਣ ਕੈਂਸਰ ਕਹਿਣ ਲੱਗੇ ਇਹਨੂੰ ਕੈंसर ਹੈ ਮੇਰੇ ਪੁੱਤ ਨੂੰ ਕੋਈ ਕੈਂਸਰ ਨਹੀਂ ਸੀ ਮੇਰੇ ਪੁੱਤ ਦਾ ਜਿੱਦਣਾ ਹਸਪਤਾਲ ਜਾਂਦਾ ਉਸ ਦਿਨ 1.5 ਕਿਲੋ ਭਾਰ ਸੀ 14 ਦਿਨਾਂ ਵਿੱਚ 70 ਕਿਲੋ ਹੋ ਜਾਂਦਾ ਮੈਂ ਬਹੁਤ ਦੁਖੀ ਇਹਨਾਂ ਗੱਲਾਂ ਤੋਂ ਬਹੁਤ ਕੁਝ ਮੇਰੇ ਕੋਲ ਪਿਆ ਪਰ ਜੀ ਨੇ ਕਲੀਅਰ ਕਰ ਲੈਣਾ ਪੰਥ ਇਕੱਠਾ ਕਰ ਲਓ ਤਾਂ ਮੈਂ ਸਾਰਾ ਕੁਝ ਦੱਸੂਗੀ ਵੀ ਮੇਰੇ ਨਾਲ ਆ ਹੋਇਆ ਮੈਂ ਬਹੁਤ ਬਿਲਕੁਲ ਕਿੰਨੀ ਹੈ ਵੀ ਮੇਰਾ ਪੁੱਤ ਸਾਜ਼ਿਸ਼ਨਾ ਮੁਕਾਇਆ ਗਿਆ ਸਰਕਾਰਾਂ ਦੇ ਨਾਲ ਲੜ ਕੇ ਸਰਕਾਰ ਬੇਦੋਚੀ ਦੀ ਸਭ ਤੋਂ ਵੱਡੀ ਸਰਕਾਰ ਹੈ ਜੇ ਮੇਰੇ ਪੁੱਤ ਤੇ ਮੋਦੀ ਨੇ ਕੇਸ ਪਾਇਆ ਸੀ ਸਾਡੇ ਘਰੇ ਇੱਕ ਵਾਰ ਵੀ ਪੁਲਿਸ ਨਹੀਂ ਆਈ ਹੁਣ ਜਦੋਂ ਇਹ ਗੱਲ ਹੋਈ ਆ ਆ ਝੰਡਾ ਲਾਉਣ ਦੀ ਤੇ ਉਧਰੋਂ ਇਧਰ ਅਜਨਾਲੇ ਵਾਲਾ ਕੰਮ ਹੋਇਆ ਉਦੋਂ ਅਜਨਾਲੇ ਵਾਲੇ ਕੰਮ ਤੋਂ ਮਗਰੋਂ 26 ਜਨਵਰੀ ਨੂੰ ਝੰਡਾ ਲਾਉਣ ਵਾਲੀ ਗੱਲ ਹੋਈ ਆ ਹਾਲਾਂਕਿ ਅਸੀਂ ਸੂਤ ਸਾਰੇ ਦਿੱਤੇ ਸਰਕਾਰ ਨੂੰ ਉਧਰਲੀ ਸਰਕਾਰ ਮੇਰੇ ਪੁੱਤ ਨੂੰ ਐਕਸੈਪਟ ਕਰਦੀ ਹੈ ਇਧਰਲੀ ਸਰਕਾਰ ਮੇਰੇ ਪੁੱਤ ਨੂੰ ਮਾਰਨ ਨੂੰ ਤਿਆਰ ਇਹ ਸਾਰਾ ਕੁਝ ਰਲਿਮਿਲੀ ਸਾਜ਼ਿਸ਼ ਹੈ ਮੈਂ ਬਰਦਾਸ਼ਤ ਕਰੀ ਮਿੱਠੀਆਂ ਸਬਰ ਕਰਕੇ ਕਿਉਂਕਿ ਮੈਂ ਰੱਬ ਦੇ ਪਹਾਣੇ ਨੂੰ ਮਿੱਠਾ ਕਰਕੇ ਮੰਨਿਆ ਮੇਰਾ ਪੁੱਤ ਵੀ ਸਬਰ ਕਰਕੇ ਚਲਾ ਗਿਆ ਉਹਨੇ ਵੀ ਅਖੀਰ ਤੇ ਗਿਆ ਬੰਦੇ ਆਉਂਦੇ ਜਾਂਦੇ ਆ ਤੇ ਕੌਣ ਜਦ ਫੜਦੀ ਪੈਣ ਸਟੈਂਡ ਤੇ ਰਹੋ ਦੱਸੋ ਮੈਨੂੰ ਲੋਕੋ ਸਾਡਾ ਸਟੈਂਡ ਥੜ ਗਿਆ ਕਿ ਇਹਨਾਂ ਦਾ ਥੜ ਗਿਆ ਮੈਨੂੰ ਦੱਸੋ ਮੈਥੋਂ ਪੁੱਛੋ ਬਹੁਤ ਕੁਝ ਬੋਲਣ ਨੂੰ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ